ਬੈਠ ਕੇ ਰਾਜਨੀਤੀ ਨਹੀਂ ਹੋਣੀ, ਇੱਥੇ ਬੈਠ ਕੇ ਲੋਕਾਂ ਦਾ ਹਿੱਤ ਨਹੀਂ ਹੋਣਾ। ਪੰਜਾਬ ਦੇ ਪਿੰਡਾਂ 'ਚ ਜਾ ਕੇ ਸੰਘਰਸ਼ ਕਰਨਾ ਪਊ, ਉੱਥੇ ਖੜਨਾ ਪਊ। ਅਸੀਂ ਇਹ ਸਭ ਕਰਾਂਗੇ ਔਰ ਇਹਦੇ ਲਈ ਇਹ ਸਾਡੀ ਕਮਿਟਮੈਂਟ ਆ ਪੰਜਾਬ ਦੇ ਨਾਲ। ਹੁਣ ਆਪੋਜੀਸ਼ਨ ਦਾ ਜਿਹੜਾ ਸਹੀ ਰੋਲ ਆ, ਉਹ ਸਾਨੂੰ ਕਰਨਾ ਪੈਣਾ, ਕਿਉਂਕਿ ਇਹ ਮਨਮਰਜ਼ੀਆਂ ਜਿਸ ਤਰ੍ਹਾਂ ਹੋ ਰਹੀਆਂ ਨੇ ਪੰਜਾਬ 'ਚ ਵੀ, ਜਿਸ ਤਰ੍ਹਾਂ ਇਸ ਵੇਲੇ ਗੈਂਗਸਟਰਾਂ ਦਾ ਆ ਰਿਹਾ, ਆਪ ਦੇਖ ਲਓ ਜਾ ਕੇ ਪਟਿਆਲੇ 'ਚ, ਤੁਸੀਂ ਤਾਂ ਉੱਥੋਂ ਆਉਂਦੇ ਹੀ ਹੋ, ਤੇ ਢਾਬਿਆਂ ਵਾਲਿਆਂ ਨੂੰ ਵੀ ਪੰਜ ਪੰਜ ਕਰੋੜ ਰੁਪਇਆ ਫਿਰੌਤੀਆਂ ਮੰਗ ਰਹੇ ਆ। ਇਹਨਾਂ ਨੂੰ ਪੁੱਛੋ ਭਗਵੰਤ ਮਾਨ ਨੂੰ ਕਿ ਪੰਜਾਬ ਕਿੰਨਾ ਵਧੀਆ ਹੋ ਗਿਆ, ਤੇ ਜਦੋਂ ਕਦੇ ਗੱਲ ਹੋਵੇ ਉਹ ਭਲਾ ਮਾਨਸ ਕੀ ਕਹੂਗਾ, ਯੂਪੀ 'ਚ ਕ੍ਰਾਈਮ ਜ਼ਿਆਦਾ, ਪੰਜਾਬ 'ਚ ਘੱਟ ਆ। ਬਈ ਯੂਪੀ ਦੀ ਆਬਾਦੀ ਪੱਚੀ ਕਰੋੜ ਆ ਭਲੇ ਮਾਨਸ, ਇੱਥੇ ਪੌਣੇ ਤਿੰਨ ਕਰੋੜ ਆ, ਤੇ ਕ੍ਰਾਈਮ ਕਿਉਂ ਕਿਸ ਤਰ੍ਹਾਂ ਇਹਨਾਂ ਨੂੰ ਕੰਪੈਰੀਜ਼ਨ ਕਿਸ ਤਰ੍ਹਾਂ ਕਰ ਰਹੇ ਆ? ਤੇ ਇਹ ਜਿਹੜਾ ਹੈਗਾ ਪੰਜਾਬ ਇਸ ਤਰ੍ਹਾਂ ਨਹੀਂ ਚੱਲਣਾ, ਇਹ ਤੁਹਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਪੈਣਾ। ਤੇ ਅਸੀਂ ਇਸ ਸੰਘਰਸ਼ ਲਈ ਬਿਲਕੁਲ ਤਿਆਰ ਹੋ ਗਏ ਹਾਂ ਔਰ ਮਨ ਬਣਾ ਲਿਆ, ਔਰ ਇਹ ਹੁਣ ਸੰਘਰਸ਼ ਅੱਗੇ ਅੱਗੇ ਅਸੀਂ ਇੱਕ ਦਿਨ ਵੀ ਟਿਕ ਕੇ ਨਹੀਂ ਬੈਠਣਾ ਇਸ ਤੋਂ ਬਾਅਦ। ਔਰ ਪੂਰਾ ਜਿਹੜਾ ਵੀ ਗਲਤ ਕੰਮ ਕਰੇਗੀ ਪੰਜਾਬ ਸਰਕਾਰ, ਉਸ ਦਾ ਵੀ ਡਟ ਕੇ ਵਿਰੋਧ ਕਰਾਂਗੇ। ਔਰ ਜਿਹੜਾ ਇਹਨਾਂ ਨੇ ਕਾਂਗਰਸ ਵਾਲਿਆਂ ਨੇ ਜ਼ੁਲਮ ਕੀਤੇ ਆ, ਉਹ ਜ਼ੁਲਮਾਂ ਦੀ ਜਾ ਸਕਦੀ, ਉਹਦੇ 'ਚ ਪਰਮਾਤਮਾ ਵੀ ਸਾਡਾ ਸਾਥ ਦਊਗਾ, ਕਿਉਂਕਿ ਮੋਦੀ ਜੀ ਇਹ ਕਰ ਰਹੇ ਆ ਔਰ ਪਹਿਲੇ ਪ੍ਰਧਾਨ ਮੰਤਰੀ ਹੈ ਜਿਹੜੇ ਇਹ ਸਭ ਕਰ ਰਹੇ ਆ। ਔਰ ਸਿੱਖਾਂ ਦੇ ਲਈ ਜਿੰਨਾ ਉਹਨਾਂ ਨੇ ਕੀਤਾ, ਉਹਦੇ ਲਈ ਇਹਨਾਂ ਕੋਲੋਂ ਦੋ ਸ਼ਬਦ ਪ੍ਰਸ਼ੰਸਾ ਦੇ ਨਹੀਂ ਨਿਕਲਦੇ। ਮੈਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ ਕਿ ਇੰਨਾ ਤਾਂ ਬੰਦਾ ਕਹਿ ਦਿੰਦਾ ਨਾ ਕਿ ਆਹ ਤਾਂ ਠੀਕ ਕੰਮ ਕੀਤਾ, ਉਹ ਵੀ ਨਹੀਂ ਕਹਿੰਦੇ, ਉਹਦਾ ਵੀ ਵਿਰੋਧ ਹੀ ਕਰਦੇ ਰਹਿੰਦੇ ਆ। ਤੇ ਇਹ ਕਿੰਨੇ ਕੁ ਸਿੱਖ ਹਿਤੈਸ਼ੀ ਨੇ, ਕਿੰਨੇ ਖਾਲਸਾ ਦੇ ਹਿਤੈਸ਼ੀ ਨੇ, ਕਿੰਨੇ ਪੰਜਾਬੀਅਤ ਦੇ ਹਿਤੈਸ਼ੀ ਨੇ, ਕੀ ਇਹ ਪੰਜਾਬ ਦਾ ਕਰਨਾ ਚਾਹੁੰਦੇ ਨੇ ਇੱਕ ਪਰਿਵਾਰ ਨੂੰ ਬਚਾ ਕੇ? ਇਹ ਸਾਰੇ ਮਿਲੇ ਹੋਏ ਆ, ਕਿਸੇ ਨੇ ਬੇਅਦਬੀਆਂ ਦੀ ਸਜ਼ਾ ਨਹੀਂ ਦੇਣੀ, ਕਿਸੇ ਨੇ ਕੁਛ ਨਹੀਂ ਦੇਣੀ। ਮੈਂ ਅੱਜ ਤੁਹਾਡੇ ਕਰਦਾ, ਗੁਰਦੇਵ ਸਿੰਘ ਕੌਕੇ ਸਿੱਖਾਂ ਦਾ ਪੋਪ ਕੌਣ ਹੁੰਦਾ ਜੀ? ਅਕਾਲ ਤਖਤ ਸਾਹਿਬ ਦਾ ਜਥੇਦਾਰ। ਉਹਦੇ ਟੁਕੜੇ ਟੁਕੜੇ ਕਰਤੇ, ਉਹਨਾਂ ਨੂੰ ਫਿਰ ਸਨਮਾਨਿਤ ਵੀ ਕੀਤਾ, ਉਹਨਾਂ ਨੂੰ ਪਦਵੀਆਂ ਵੀ ਦਿੱਤੀਆਂ। ਜੇ ਸਜ਼ਾ ਦੇਵਾਂਗੇ ਤਾਂ ਅਸੀਂ ਦੇਵਾਂਗੇ, ਆ ਕੇ ਭਾਰਤੀ ਜਨਤਾ ਪਾਰਟੀ ਦਊਗੀ। ਔਰ ਆ ਗੈਂਗਸਟਰ ਵੀ ਜੇ ਖਤਮ ਕਰਾਂਗੇ, ਜਿਸ ਤਰ੍ਹਾਂ ਯੋਗੀ ਜੀ ਨੇ ਕੀਤੇ ਨੇ, ਉਸੇ ਤਰ੍ਹਾਂ ਹੀ ਕਾ ਕੇ ਕਰਾਂਗੇ। ਤੇ ਇਸ ਕਰਕੇ ਮੇਰੀ ਪੰਜਾਬੀਆਂ ਨੂੰ ਵੀ ਅਪੀਲ ਆ, ਇਹ ਤੁਹਾਡੀ ਆਪਦੀ ਪਾਰਟੀ ਹੈ, ਤੁਸੀਂ ਸਾਥ ਦਿਓ, ਅਸੀਂ ਸੰਘਰਸ਼ ਕਰਾਂਗੇ, ਮਿਲ ਕੇ ਕਰਾਂਗੇ, ਸਾਰੇ ਇਕੱਲਾ ਨਹੀਂ ਕੋਈ ਕਰ ਸਕਦਾ, ਡੈਮੋਕ੍ਰੇਸੀ ਹੈ। ਇਸ ਲਈ ਇੰਨਾ ਹੀ ਮੈਂ ਕਹਿਣਾ ਸੀ। ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਟਾਈਮ ਕੱਢਿਆ, ਇਹਦੇ ਲਈ ਵੀ ਤੁਹਾਡਾ ਧੰਨਵਾਦ।
ਗਰੇਵਾਲ ਸਾਹਿਬ, ਇੱਕ ਵਾਰ ਇੱਕ ਪਾਸੇ ਤੁਸੀਂ ਸਿੱਖਾਂ ਦੇ ਮਸਲਿਆਂ ਦੀ, ਮੁੱਖ ਮੰਤਰੀ ਦੀ ਗੱਲ ਕਰਦੇ ਹੋ, ਦੂਸਰੇ ਪਾਸੇ ਕੰਗਣਾ ਜਿਹੜੀ ਫਿਲਮ ਆਉਂਦੀ ਆ ਐਮਐਸ ਉਹਦੇ ਚ ਲਗਾਤਾਰ ਇਲਜ਼ਾਮ ਲੱਗ ਰਹੇ ਕਿ ਸਿੱਖਾਂ ਦਾ ਜਿਹੜਾ ਕਿਰਦਾਰ ਹੈਗਾ ਉਹਨੂੰ ਖਰਾਬ ਕਰਨ ਦੀ ਅਸਲੀ ਖਾਲਸਾ ਨੂੰ ਜਾਂਦਾ ਜਾਂਦਾ ਹੈ।
ਤੋ
ਤੁਹਾਡੀ ਐਮਪੀ ਹੈ, ਤੁਹਾਡੇ
ਕੀ ਗੱਲ ਕਰੀਏ?
ਪਹਿਲੀ ਗੱਲ ਤਾਂ ਐਮਪੀ ਬਣਨ ਨਾਲ ਕੋਈ ਲੀਡਰ ਨਹੀਂ ਬਣਦਾ, ਹਰ ਐਮਪੀ ਲੀਡਰ ਨਹੀਂ ਹੋਇਆ ਕਰਦਾ, ਹਰ ਐਮਐਲਏ ਲੀਡਰ ਨਹੀਂ ਹੋਇਆ। ਵਿਚਾਰਧਾਰਾ ਨਾਲ ਵੀ ਜੁੜਨਾ ਇੱਕ ਦਿਨ 'ਚ ਨਹੀਂ ਜੁੜਿਆ ਜਾਂਦਾ। ਮੈਂ ਤਾਂ ਬੀਜੇਪੀ 'ਚ ਪਿਛਲੇ ਪੈਂਤੀ ਸਾਲ ਤੋਂ ਵੱਧ ਸਮਾਂ ਹੋ ਗਿਆ ਕੰਮ ਕਰਦੇ। ਮੈਂ ਇੱਕਦਮ ਉਹਦਾ ਵਿਰੋਧ ਕੀਤਾ ਨਾ ਜਿੱਥੇ ਉਹਨੇ ਬੋਲਿਆ। ਕਿਸੇ ਦੀਆਂ ਫਿਲਮਾਂ ਲਈ, ਕਿਸੇ ਦੇ ਵਪਾਰ ਲਈ ਅਸੀਂ ਆਪਣੀ ਪਾਰਟੀ ਨੂੰ ਕੁਰਬਾਨ ਨਹੀਂ ਕਰਨਾ। ਉਹ ਉਹਨਾਂ ਦਾ ਆਪਣਾ ਕੰਮ ਆ, ਫਿਲਮਾਂ ਬਣਾਉਣ ਜਾਂ ਨਾ ਬਣਾਉਣ, ਸੈਂਸਰ ਬੋਰਡ ਦਾ ਕੰਮ ਆ, ਉਹ ਪਾਸ ਕਰੇ ਜਾਂ ਨਾ ਕਰੇ, ਠੀਕ ਹੈ, ਉਹਦੇ ਨਾਲ ਪਾਰਟੀ ਦਾ ਕੋਈ ਤਾਲੁਕ ਨਹੀਂ। ਪਹਿਲੀ ਤਾਂ ਇਹ ਗੱਲ ਆ। ਦੂਜੀ ਗੱਲ ਆ ਕਿ ਜਿਹੜਾ ਵੀ ਕੋਈ ਖਾਲਸਾ ਦੇ ਖਿਲਾਫ ਬੋਲੇ, ਪੰਜਾਬ ਦੇ ਖਿਲਾਫ ਬੋਲੇ, ਉੱਥੇ ਬੀਜੇਪੀ ਦੇ ਇੱਕ ਇੱਕ ਵਰਕਰ ਜਿਹੜਾ ਉਹ ਸਟੈਂਡ ਲਊ, ਚਾਹੇ ਉਹ ਕੋਈ ਹੋਵੇ, ਆਪਣਾ ਪਰਾਇਆ ਉਹਦੇ 'ਚ ਕੋਈ ਨਹੀਂ ਹੈ, ਠੀਕ ਹੈ। ਤੇ ਬੀਜੇਪੀ ਜਿਹੜੀ ਆ, ਇਸ ਕਰਕੇ ਮੈਂ ਉਸੇ ਵੇਲੇ ਵਿਰੋਧ ਕੀਤਾ ਉਹਦਾ, ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਨਹੀਂ ਹੈ। ਜਿਹੜਾ ਪਹਿਲਾਂ ਕਿਸਾਨ ਅੰਦੋਲਨ ਸੀ, ਉਹਦੇ 'ਚ ਅਸੀਂ ਕਿਉਂ ਖੜੇ? ਔਰ ਉਹਦੇ 'ਚ ਮੈਂ ਅੱਜ ਤੁਹਾਨੂੰ ਇੱਕ ਵੱਡੀ ਗੱਲ ਦੱਸਦਾ ਕਿ ਜਿਹੜਾ ਕਿਸਾਨਾਂ ਦੇ ਮਸਲੇ ਸੀ, ਜਦੋਂ ਅੰਦੋਲਨ ਖਤਮ ਹੋਇਆ ਉਸ ਤੋਂ ਕੋਈ ਛੇ ਮਹੀਨੇ ਪਹਿਲਾਂ ਸਾਰੀਆਂ ਮੰਗਾਂ ਮੰਨ ਰਹੇ ਸੀ। ਔਰ ਈਵਨ ਕਿਸਾਨਾਂ ਦਾ ਦੋ ਲੱਖ ਤੱਕ ਦਾ ਕਰਜ਼ਾ ਸਰਕਾਰੀ ਤੇ ਸਹਿਕਾਰੀ ਬੈਂਕਾਂ ਦਾ, ਉਹ ਵੀ ਖਤਮ ਹੋ ਰਿਹਾ ਸੀ, ਉਹ ਕਰਵਾਇਆ ਨਹੀਂ ਇਹਨਾਂ ਨੇ। ਇਹ ਕਿਸਾਨ ਹਿੱਤਾਂ ਲਈ ਥੋੜਾ ਸੀ। ਤਾਂ ਆਹ ਜਿਹੜੇ ਕਾਨੂੰਨ ਸੀ, ਖੇਤੀ ਕਾਨੂੰਨ, ਮੈਂ ਹੁਣ ਵੀ ਕਹਿੰਦਾ ਉਹ ਕਾਨੂੰਨ ਬਹੁਤ ਅੱਛੇ ਸੀ, ਪਰ ਅਸੀਂ ਇਹਨਾਂ ਨੂੰ ਸਮਝਾ ਨਹੀਂ ਪਾਏ ਜਾਂ ਇਹਨਾਂ ਨੇ ਸਾਡੇ ਖਿਲਾਫ ਹੀ ਇੱਕ ਮੁਹਿੰਮ ਚਲਾਉਣੀ ਸੀ। ਪ੍ਰਧਾਨ ਮੰਤਰੀ ਨੇ ਹੱਥ ਜੋੜ ਕੇ ਵਾਪਸ ਲੈ ਲਏ ਕਿ ਠੀਕ ਆ ਵੀ ਇਹ ਸਾਡੀ ਕਮੀ ਆ, ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਨੂੰ ਸਮਝਾ ਨਹੀਂ ਪਾਏ। ਪਰ ਹੁਣ ਕਿਸੇ